Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਿੰਨ ਚਾਰ ਮੈਸੇਜੇਸ ਨੇ, ਸਰਬਜੀਤ ਸਿੰਘ, ਗੁਰਮੀਤ ਸਿੰਘ, ਹੈਪੀ ਸਿੰਘ, ਮਨਜਿੰਦਰ ਸਿੰਘ, ਫਤਿਹ ਔਰ ਤੁਹਾਡੇ ਨੂੰ ਵੀ ਨੀਲਮ ਜੀ, good job, please, thank you. Meghraj Singh, ਮੈਂ ਮੈਸੇਜ ਉਹਨਾਂ ਕਰਕੇ ਜ਼ਰੂਰ ਪੜ੍ਹਨਾ ਸੀ।
ਜੀ।
ਭਾਵੇਂ ਤੂੰ ਬੇਇੰਤਹਾ ਜ਼ੁਲਮ ਕਰ ਲੈ ਹਿੰਦ ਦੀ ਸਰਕਾਰੇ, ਅਸੀਂ ਗੁਰੂ ਦੇ ਭਰੋਸੇ ਅੱਗੇ ਹੀ ਵੱਧਦੇ ਵੱਧਦੇ ਜਾਵਾਂਗੇ। ਰਾਹ ਭਾਵੇਂ ਤੂੰ ਸਾਡੇ ਕਰੋੜਾਂ ਹੀ ਮੁਸੀਬਤਾਂ ਖੜੀਆਂ ਕਰ ਦੇ, ਅਸੀਂ ਬਹੁਤ ਹੀ ਜਲਦ Khalistan ਬਣਾਵਾਂਗੇ। Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
Very good, very nice ਜੀ।
ਮੇਘਰਾਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡੀ ਭਾਵਨਾ ਔਰ ਦ੍ਰਿੜਤਾ ਨੂੰ ਸਾਡਾ ਸਲੂਟ।
ਜੀ।
ਨੇਪਾਲ, ਅਸੀਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਕਿਵੇਂ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਨੇ ਨੇਪਾਲ ਦੇ ਵਿੱਚ ਪੂਰਾ ਰਾਜ ਪਲਟਾ ਕਰਵਾ ਕੇ ਪ੍ਰਚੰਡਾ ਨਾਂ ਦਾ ਜਿਹੜਾ ਬੰਦਾ ਕਦੇ ਰੈਵੋਲੂਸ਼ਨਰੀ ਸੀ, ਉਹਨੂੰ ਆਪਣੀ ਪੇਰੋਲ ਤੇ ਪਾ ਕੇ ਪ੍ਰਾਈਮ ਮਿਨਿਸਟਰ ਬਣਾ ਲਿਆ ਔਰ ਫਿਰ ਜਿਹੜੇ ਉਹਨਾਂ ਦੇ ਉੱਥੇ ਮੇਧਵੀ ਕਿ ਮੇਧਾਵੀ ਆਪਣੇ ਛੱਡੇ ਹੋਏ ਨੇ, ਉਹ ਚਾਰ ਪੰਜ ਜ਼ਿਲ੍ਹੇ ਜਿਹੜੇ india ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਕਿਹਾ ਜੀ ਉਹਨਾਂ ਦਾ ਇੱਕ ਅੱਡ ਸੂਬਾ ਬਣੇਗਾ, ਸੰਵਿਧਾਨ 'ਚ ਸੰਸ਼ੋਧਨ ਹੋਏਗਾ, ਉਹਨਾਂ ਨੂੰ ਹੋਰ ਜਿਹੜਾ ਮਨ ਮਰਜ਼ੀ ਦੀਆਂ ਟਰਮਸ ਡਿਕਟੇਟ ਕਰਕੇ ਉਹਦੀ ਸਰਕਾਰ ਬਣਾਈ ਔਰ ਉਹਨੇ ਵੀ ਸੰਸ਼ੋਧਨ ਦੇ ਨਾਂ ਥੱਲੇ ਇਸ ਨੂੰ ਐਡ ਕਰ ਲਿਆ ਜਿਹੜਾ ਵੀ ਉਹਨਾਂ ਦੀ ਪਾਰਲੀਮੈਂਟ ਦੀ ਕਾਰਵਾਈ ਹੋਣੀ ਹੈ।
ਜੀ।
ਪਰ ਅੱਜ ਮੈਂ ਖਬਰ ਦੇਖ ਰਿਹਾ ਸੀ ਕਿ ਨੇਪਾਲੀ ਸੁਪਰੀਮ ਕੋਰਟ ਸਮਨਸ ਪ੍ਰਚੰਡਾ, ਨੇਪਾਲ ਦੇ ਸੁਪਰੀਮ ਕੋਰਟ ਨੇ ਇਹਦਾ ਪੂਰਾ ਨੋਟਿਸ ਲਿਆ। Nepali Supreme Court today summoned Prime Minister Prachanda and Speaker Onsari Gharti Magar and asked them to furnish written clarifications within a week informing the rationale behind the registration of Constitution Amendment Bill to address Madhesi's demands. ਉਹਨਾਂ ਨੇ ਦੋਨਾਂ ਨੂੰ ਹੀ, ਸਪੀਕਰ ਨੂੰ ਕਿਹਾ ਕਿ ਜੀ ਇਹ ਜਿਹੜਾ ਤੁਸੀਂ ਨੋਟਿਸ ਦੇ ਵਿੱਚ ਪਾਇਆ ਕਿ ਮਧੇਸੀਜ਼ ਦੀਆਂ ਮੰਗਾਂ ਲਈ ਤੁਸੀਂ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਕਰਨੀ ਹੈ, ਪਹਿਲਾਂ ਇਹਦਾ ਜਵਾਬ ਦਿਓ।
ਜੀ।
A single bench ordered the two leaders to furnish the clarification within a week and set December 20th as the date for next hearing on the case filed against the government move. 20 ਦਸੰਬਰ ਨੂੰ ਉਹਨਾਂ ਨੇ ਤਰੀਕ ਰੱਖੀ ਹੈ, ਕਲੈਰੀਫਿਕੇਸ਼ਨ ਮੰਗੀ ਹੈ। The ruling Nepali Congress Maoist coalition government on November 29th had registered the bill in order to address demands put forth by agitating Madhesi parties. ਹੁਣ ਇਹ ਮਧੇਸੀ ਪਾਰਟੀਆਂ ਦਾ ਇਹਨਾਂ ਦੀ ਸਟੂਜ ਨੇ, ਰਾਹ ਦੀਆਂ ਡਿਮਾਂਡਸ ਕੀ ਨੇ? Following the registrations, the ex-lawmakers forum challenged the Constitution Amendment Bill in court, seeking a stay on the amendment process. ਇਹ ex-lawmaker forum ਨੇ ਸੁਪਰੀਮ ਕੋਰਟ ਨੂੰ ਕੀਤਾ ਹੈ। The bill aimed at carving out a new province To meet the demands of agitating Madhesis. ਉਹ ਰਾਅ ਨੇ ਇੱਕ ਆਪਣਾ ਪੂਰਾ ਹੈੱਡਕੁਆਟਰ ਬਣਾਉਣਾ ਹੋਣਾ ਯੋਗੇ ਦਾ, ਰਾਮਦੇਵ ਵੀ ਉੱਥੇ ਜਿਹੜਾ ਹੈ ਜੀ ਮੈਂ 150 ਕਰੋੜ ਲਾ ਦੇਣਾ। ਹੁਣ ਕਹਿੰਦੇ ਮੈਂ ਤਾਂ ਨਹੀਂ ਫਲਾਣਾ ਵਪਾਰੀ ਲਾ ਰਿਹਾ, ਮੈਂ ਤਾਂ ਕੋਈ ਲਾਅ ਨਹੀਂ ਵਾਇਓਲੇਟ ਕੀਤਾ। ਸੋ ਇਹ ਉਸ ਅਮੈਂਡਮੈਂਟ ਦਾ ਹਿੱਸਾ ਹੈ ਕਿ ਜੀ ਇੱਕ ਨਵਾਂ ਸੂਬਾ ਮਧੇਸੀਜ਼ ਲਈ ਬਣਾਉਣਾ ਹੈ, whose protest last year left more than 50 people dead. The bill proposes to address three other key issues: citizenship, ਇਹਦਾ ਮਤਲਬ ਵੀ ਉਹਨਾਂ ਦੇ ਜਾਲੀ ਸਿਟੀਜ਼ਨ ਵੀ ਬਣਾਉਣੇ ਹੋਣਗੇ, representation in the upper house, upper house 'ਚ ਵੀ ਉਹਨਾਂ ਦੀ ਵਧੀ ਨੁਮਾਇੰਦਗੀ, and recognition of language spoken in various parts of the country. ਸੋ ਇਹਦਾ ਮਤਲਬ ਇਹ ਹੈ ਕਿ ਜਿਹੜੀ ਨੇਪਾਲੀ ਲੈਂਗੁਏਜ ਹੈ, ਉਹਦੇ 'ਚ ਉਹਨਾਂ ਨੇ ਵਿੱਚ ਵਾੜ ਕੇ ਮਧੇਸੀਆਂ ਦੇ ਵੀ ਜ਼ਬਾਨ ਵਾੜ ਕੇ ਉਹ ਨੇਪਾਲੀ ਨੈਸ਼ਨੈਲਿਟੀ ਨੂੰ ਜਿਹੜਾ ਉਹ ਡਿਲੂਟ ਕਰਨਾ। ਔਰ ਇਹ ਉਹਨਾਂ ਨੇ ਕਿਹਾ ਕਿ Madhesi agitation from September last year to February this year crippled the landlocked country's economy as supplies from India were blocked. ਸੋ ਸਾਨੂੰ ਖੁਸ਼ੀ ਹੈ ਔਰ ਅਸੀਂ ਵੀ ਹੋਪ ਕਿ ਜਿਸ ਕੰਮ ਦੇ ਵਿੱਚ ਉਹਨਾਂ ਦੇ ਪੋਲੀਟੀਸ਼ੀਅਨਸ ਫੇਲ ਹੋਏ ਔਰ ਇਹ ਪ੍ਰਚੰਡਾ ਵਰਗਾ ਜਿਹੜਾ ਆਪਣੇ ਆਪ ਨੂੰ ਕ੍ਰਾਂਤੀਕਾਰੀ ਕਹਿਣ ਵਾਲਾ ਇਹਨਾਂ ਦੇ ਢਹਿ ਚੜ੍ਹੇ, ਜੇ ਨੇਪਾਲੀ ਸੁਪਰੀਮ ਕੋਰਟ ਇਸ ਨੂੰ ਬਲੌਕ ਕਰ ਦੇ ਤੇ ਇਹ ਇਹਨਾਂ ਦੀ ਰਾਅ ਏਜੰਸੀ ਦੀ ਜਿਹੜੀ ਹੈ, ਉਹਨਾਂ ਦੀ ਜਿਹੜੀ ਕੁਨੀਤੀ ਹੈ ਔਰ ਜਿਹੜੀ ਕੁਚੇਸ਼ਟਾ ਹੈ ਰਾਦਰ, ਉਸ ਦੇ ਉੱਤੇ ਜਿਹੜਾ ਫੁੱਲ ਸਟਾਪ ਲਾਏਗੀ। So let we hope for the best.
ਜੀ ਡਾਕਟਰ ਸਾਹਿਬ, ਬਿਲਕੁਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ ਤੇ ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਰਾਗ ਗੌੜੀ 52 ਅੱਖਰੀ ਕਬੀਰ ਜੀਓ ਕੀ ਦੇ ਦੋ ਸ਼ਬਦ, ਦੋ ਸ਼ਲੋਕ 17ਵਾਂ ਤੇ 18ਵਾਂ ਚੁਣੇ ਨੇ। ਪੰਜਾਬੀ ਵਰਨੈਕੂਲਰ ਦੇ ਉੱਤੇ ਹੈ ਔਰ ਜਿਹੜਾ ਜਦੋਂ ਰਾਈਮ ਚ ਹੁੰਦਾ ਹੈ, ਕੱਕਾ ਖੱਖਾ ਗੱਗਾ ਗੰਗਾ ਗੰਗਾ ਚੱਚਾ ਛੱਛਾ ਜੱਜਾ ਚੱਜਾ ਈਆਂ। ਹੁਣ ਭਾਵੇਂ ਅਸੀਂ ਟੈਂਕਾ ਕਹਿੰਦੇ ਆ, ਪਰ ਇਸ ਤੇ ਜਿਹੜੇ ਸੀ ਟੱਟਾ ਠੱਠਾ ਦੱਦਾ ਧੱਦਾ ਨੰਨਾ। ਸੋ ਕਬੀਰ ਸਾਹਿਬ ਨੇ ਟੱਟਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੇ ਨਾ ਜਾਹੀ, ਦੇਖ ਅਟਲ ਟਲ ਕਤਹਿ ਨਾ ਜਾਵਾਂ, ਰਹਿ ਲਪਟ ਘਟ ਪਰਚੋ ਪਾਵਾਂ। ਕਿ ਟੈਂਕਾ ਜਿਹੜਾ ਸ਼ਬਦ ਹੈ, ਇਹ ਸਾਨੂੰ ਇਹ ਸੁਨੇਹਾ ਦਿੰਦਾ ਹੈ ਕਿ ਵੀ ਇਹ ਜਿਹੜਾ ਰੱਬ ਦਾ ਰਸਤਾ ਹੈ, ਇਹ ਬਿਕਟ ਘਾਟ ਹੈ, ਬੜੀ ਔਖੀ ਘਾਟੀ ਹੈ, ਘਟ ਮਾਹੀ, ਪਰ ਇਹ ਕੋਈ ਬਾਹਰਲੇ ਪਹਾੜਾਂ ਤੇ ਟੱਕਰਾਂ ਮਾਰਨ ਜਾਂ ਕਿਤੇ ਹੋਰ ਨਹੀਂ, ਘਟ ਮਾਹੀ, ਇਹ ਜਿਹੜਾ ਵਿਖੜਾ ਪਿੰਡ ਹੈ, ਇਹ ਬਾਹਰ ਨਹੀਂ ਹੈ, ਇਹ ਦਿਲ ਦੇ ਅੰਦਰ ਹੈ। ਰੱਬ ਵੀ, ਕਿਉਂਕਿ ਰੱਬ ਵੀ ਦਿਲ ਦੇ ਅੰਦਰ ਹੈ, ਤੇ ਜੇ ਰੱਬ ਤੱਕ ਪਹੁੰਚਣਾ ਹੈ ਤਾਂ ਜਿਹੜੀਆਂ ਰੁਕਾਵਟਾਂ ਨੇ, ਵਿਖੜਾ ਪਿੰਡ ਹੈ, ਉਹ ਤੁਹਾਡੇ ਅੰਦਰ ਹੀ ਹੈ। ਖੋਲ ਕਪਾਟ ਮਹਿਲ ਕਹਿ ਨਾ ਜਾਏ, ਕਿ ਤੇਰੇ ਅੰਦਰ ਰੱਬ ਦੀ ਪ੍ਰੈਜ਼ੈਂਸ ਹੈ। ਮਹਿਲ ਹੁੰਦਾ ਹੈ ਵੱਡਾ ਬਿਲਡ, ਮਹਿਲ, ਮੈਂਸ਼ਨ, ਜਿਹਨੂੰ ਮੈਂਸ਼ਨ ਕਹਿੰਦੇ ਨੇ ਅੰਗਰੇਜ਼ੀ ਵਾਲੇ, ਕਿ ਵੀ ਇਹ ਤੇਰੇ ਅੰਦਰ ਹੀ ਰੱਬ ਬੈਠਾ ਹੋਇਆ ਹੈ ਤੇ ਇਸ ਦੇ ਦਰਵਾਜ਼ੇ ਨੂੰ ਖੋਲ ਜਿਹੜਾ ਮਾਇਆ ਦਾ ਪਰਦਾ ਵਿੱਚ ਹੈ ਔਰ ਉਸ ਰੱਬ ਦੇ ਦੀਦਾਰ ਪਾ। ਤੂੰ ਕਿਉਂ ਨਹੀਂ ਉਹਦੇ ਮਹਿਲ ਜਾਂਦਾ ਇਸ ਕਪਾਟ ਨੂੰ, ਇਸ ਪਰਦੇ ਨੂੰ ਖੋਲ ਕੇ, ਦਰਵਾਜ਼ੇ ਨੂੰ ਖੋਲ ਕੇ। ਦੇਖ ਅਟਲ ਟਲ ਕਤੇ ਨਾ ਜਾਵਾ, ਇਹ ਜਿਹੜਾ ਰੱਬ ਅਟਲ ਹੈ, ਜਿਹੜਾ ਹਿੱਲਣ ਵਾਲਾ ਨਹੀਂ, ਮਰਨ ਵਾਲਾ ਨਹੀਂ, ਉਸ ਨੂੰ ਕੋਈ ਮੁਕਾ ਨਹੀਂ ਸਕਦਾ, ਹਿਲਾ, ਉਹ ਅਟਲ ਹੈ। ਜਦੋਂ ਤੂੰ ਉਸ ਅਟਲ ਵਾਹਿਗੁਰੂ ਦੇ ਨਾਲ ਜੁੜ ਜਾਏਗਾ, ਟਲ ਕਤੈ ਨਾ ਜਾਵਾਂ, ਫਿਰ ਤੂੰ ਕਿਤੇ ਵੀ ਹੋਰ ਥਿਰਕਦਾ ਨਹੀਂ ਫਿਰੇਂਗਾ, ਕਿਤੇ ਹੋਰ ਡੋਲੇਗਾ ਨਹੀਂ, ਹੋਰ ਕਿਤੇ ਨਹੀਂ ਤੂੰ ਜਾਏਗਾ। ਰਹਿ ਲਪਟ ਘਟ ਪਰਚੋ ਪਾਵਾਂ, ਫਿਰ ਤੂੰ ਉਸ ਪਿਆਰੇ ਦੇ ਚਰਨਾਂ ਨਾਲ ਲਿਪਟ ਜਾਏਗਾ, ਉਸ ਦੇ ਪੈਰਾਂ ਦੇ ਨਾਲ ਲਿਪਟ ਜਾਏਗਾ, ਉਸ ਰੱਬ ਦੇ, ਉਸ ਅੱਲਾ ਮੀਆਂ ਦੇ। ਜਦੋਂ ਤੂੰ ਉਸ ਦੇ ਨਾਲ ਜੁੜੇਗਾ, ਘਟ ਪਰਚੋ ਪਾਵਾ, ਫਿਰ ਤੈਨੂੰ ਜਿਹੜੀ ਹੈ ਤੇਰੇ ਦਿਲ ਦੇ ਅੰਦਰ ਖੁਸ਼ੀ ਆਨੰਦ ਹੋਏਗੀ। ਪਰਚੋ ਪਾਵੈ ਕਿ ਦਿਲ ਦੇ ਅੰਦਰ ਹੀ ਤੂੰ ਬਲੈਸਡ ਵਨ ਹੋ ਜਾਏਗਾ। ਔਰ ਅਗਲੇ ਸ਼ਲੋਕ ਦੇ ਵਿੱਚ ਜਿਹੜਾ ਠੱਠਾ, ਉਹ ਪੰਜਾਬੀ ਵਰਨੈਕੂਲਰ ਦੀ ਨਾਲ ਹੈ, ਠੱਠਾ ਇਹੋ ਠੱਠਾ ਇਹ ਦੂਰ ਠੱਗ ਨੀਰਾ, ਨੀਠ ਨੀਠ ਮਨ ਕੀਆ ਧੀਰਾ, ਜਿਨ ਠੱਗ ਠੱਗਿਆ ਸਗਲ ਜਗ ਖਾਵਾ, ਸੋ ਠੱਗ ਠੱਗਿਆ ਠੌਰ ਮਨ ਆਵਾ।
ਜੀ।
ਠੱਠਾ ਇਹ ਹੈ ਦੂਰ ਠੱਗ ਨੀਰਾ। ਹੁਣ ਇਹ ਠੱਗ ਨੀਰ ਕੀ ਹੈ? ਇਹਨੂੰ ਮਿਰਾਜ ਕਹਿੰਦੇ ਨੇ ਔਰ ਇਹ ਇੱਕ ਫਿਜ਼ਿਕਸ ਦਾ ਫਿਨੋਮੀਨਾ ਹੈ। ਔਰ ਉਹਦੇ 'ਚ ਜਦੋਂ ਤੁਸੀਂ ਡੈਜ਼ਰਟ 'ਚ ਹੁੰਦੇ ਹੋ, ਚਾਰ ਚੁਫੇਰੇ ਰੇਤ ਹੁੰਦੀ ਹੈ ਤੇ ਤੁਸੀਂ ਦੂਰ ਤੱਕ ਦੇਖਦੇ ਹੋ। ਹਿਰਨ ਦੇ ਨਾਲ ਇਸ ਨੂੰ ਜੋੜ ਕੇ ਬਹੁਤ ਵਾਰੀ ਜਿਹੜੀ ਹੈ ਮ੍ਰਿਗ ਤ੍ਰਿਸ਼ਨਾ ਸ਼ਬਦ ਵੀ ਇਹ ਕਿਹਾ ਕਿ ਮ੍ਰਿਗ ਤ੍ਰਿਸ਼ਨਾ ਜੋ ਇਹੋ ਜਗ ਜਾਨੋ, ਗੁਰੂ ਤੇਗ ਬਹਾਦਰ ਸਾਹਿਬ ਦੇ, ਕਿਉਂਕਿ ਉਸ ਡੈਜ਼ਰਟ ਦੇ ਵਿੱਚ ਜਦੋਂ ਸੂਰਜ ਦੀਆਂ ਕਿਰਨਾਂ ਰੇਤ ਤੇ ਪੈਂਦੀਆਂ ਨੇ ਤੇ ਇਹ ਪ੍ਰਭਾਵ ਬਣਦਾ ਕਿ ਪਾਣੀ ਦਾ ਬਹੁਤ ਵੱਡਾ ਛੱਪੜ ਹੈ।
ਜੀ।
ਹੁਣ ਪਿਆਸਾ ਹਿਰਨ ਜਿਹੜਾ ਹੈ ਉਹ ਭੱਜ ਰਿਹਾ ਡੈਜ਼ਰਟ ਦੇ ਵਿੱਚ, ਉਹ ਦੂਰ ਦੇਖਦਾ ਤੇ ਇਹ ਮਿਰਾਜ ਉਹਨੂੰ ਨਜ਼ਰ ਆਉਂਦਾ, ਉਹ ਸਮਝਦਾ ਵੀ ਇਹ ਪਾਣੀ ਹੈ। ਉਹ ਭੱਜ ਕੇ ਉੱਥੇ ਪਹੁੰਚਦਾ, ਪਰ ਉੱਥੇ ਕੁਝ ਨਹੀਂ ਹੁੰਦਾ। ਫਿਰ ਅੱਗੇ ਦੂਰ ਨਿਗਾਹ ਪੈਂਦੀ ਹੈ ਉਹਦੀ, ਫਿਰ ਛੱਪੜ ਨਜ਼ਰ ਆਉਂਦਾ। ਸੋ ਇਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਨੇ, ਮਿਰਾਜ ਕਹਿੰਦੇ ਨੇ ਕਿ ਵੀ ਸੰਸਾਰ ਵੀ ਇਵੇਂ ਹੀ ਹੈ। ਅਸੀਂ ਬਹੁਤ ਵਾਰ ਸਮਝਦੇ ਹਾਂ ਵੀ ਇਹ ਚੀਜ਼ ਸਾਨੂੰ ਮਿਲ ਜਾਏ ਤਾਂ ਫਿਰ ਸਾਡੀ ਪੂਰੀ ਤਸੱਲੀ, ਫਿਰ ਸਾਡੀ ਕੋਈ ਮੰਗ ਨਹੀਂ। ਅਸੀਂ ਕਿੱਥੋਂ ਸ਼ੁਰੂ ਕਰਦੇ ਹਾਂ? ਪਹਿਲਾਂ ਜੇ ਜਵਾਨੀ ਤੋਂ ਹੀ ਸ਼ੁਰੂ ਕਰੀਏ, ਚੰਗਾ ਜੀਵਨ ਸਾਥੀ ਮੰਗਦੇ ਹਾਂ, ਫਿਰ ਅਸੀਂ ਪੁੱਤਰ ਧੀਆਂ ਮੰਗਦੇ ਹਾਂ, ਫਿਰ ਪੁੱਤਰ ਧੀਆਂ ਦੇ ਤੋਂ ਸੁੱਖ ਮੰਗਦੇ ਹਾਂ, ਉਹਨਾਂ ਦੀ ਜਿਹੜੀ ਹੈ ਚੰਗੀ ਐਜੂਕੇਸ਼ਨ ਦੂਜੀ ਮੰਗਦੇ ਹਾਂ, ਫਿਰ ਪੋਤਰੇ ਪੋਤਰੀਆਂ ਦੋਹਤਰੀਆਂ। ਕਦੇ ਕੋਈ ਐਸਾ ਮੌਕਾ ਤੇ ਆਂਦਾ ਹੀ ਨਹੀਂ ਜਿੱਥੇ ਆ ਕੇ ਕਹਿ ਜੀ ਵੀ ਕਿ ਵੀ ਬਸ ਕਿ ਹੋ ਗਿਆ, ਡਨ is done, ਕਿ ਇੰਨਾ ਕੰਮ ਹੋ ਗਿਆ, ਹੁਣ ਮੈਂ ਫ੍ਰੀ ਹਾਂ।
ਬਸ ਕਰੋ ਹੁਣ। ਜੀ, ਇਨਫ ਇਨਫ। ਜੀ।
ਸੋ ਕਹਿਣ ਦਾ ਇਹ ਫਰਜ਼ ਵੀ ਨਹੀਂ ਤੁਹਾਡੇ, ਇਹ ਨਹੀਂ ਹੈ ਵੀ ਤੁਸੀਂ ਦੌੜਨਾ ਹੁੰਦਾ, ਪਰ ਇਹ ਚੀਜ਼ਾਂ ਤੁਹਾਡੀ ਅਟੈਂਸ਼ਨ ਤੁਹਾਨੂੰ ਅੰਦਰ ਵੱਲ ਨਹੀਂ ਮੁੜਨ ਦਿੰਦੀਆਂ। ਜਿਹੜਾ ਤੁਹਾਡੇ ਅੰਦਰ ਖਜ਼ਾਨਾ ਜਿਹੜਾ ਹੈ, ਟੈਂਕੇ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਘਟ ਮਾਹੀ, ਅੰਦਰ ਤੁਹਾਡੇ ਮਹਿਲ ਹੈ ਉਸ ਰੱਬ ਦਾ।
ਇਹ ਸਾਰੀਆਂ ਹੀ ਚੀਜ਼ਾਂ ਸਾਡਾ ਧਿਆਨ, ਕਿੰਨੇ ਕੁ ਆਵਰਸ ਹੁੰਦੇ ਨੇ, 6-7 ਘੰਟੇ ਨੀਂਦ ਦੇ ਨੇ, ਹਾਂਜੀ, ਉਹ ਖਾਣਾ ਵੀ ਹੈ, ਸੌਣਾ ਵੀ ਹੈ, ਨੌਕਰੀ ਵੀ ਕਰਨੀ ਹੈ, ਬੱਚੇ ਵੀ ਪਾਲਣੇ ਨੇ, ਫਿਰ ਰੱਬ ਦਾ ਕਿਹੜਾ ਵੇਲਾ ਰਹਿ ਗਿਆ?
ਜੀ।
ਫਿਰ ਤਾਂ ਉਹ ਕਬੀਰ ਸਾਹਿਬ ਦੇ ਕਹਿਣ ਵਾਂਗੂ ਵੀ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ ਜਾ ਰਹੇ।
ਕੋਡੀ ਬਦਲੇ ਜਾਏ, ਬਿਲਕੁਲ।
ਸੋ ਇੱਥੇ ਇਹ ਹੈ ਕਿ ਭਾਈ ਇਹ ਠੱਠਾ ਸਾਨੂੰ ਇਹ ਗੱਲ ਸਮਝਾਉਂਦਾ ਹੈ ਕਿ ਇਹ ਦੂਰ ਠੱਗ ਨੀਰਾ, ਕਿ ਇਹ ਮ੍ਰਿਗ ਤ੍ਰਿਸ਼ਨਾ ਹੈ, ਇਹ ਠੱਗ ਹੈ, ਠੱਗ ਨੀਰ ਹੈ ਚਾਰ ਚਫੇਰੇ। ਨੀਠ ਨੀਠ ਮਨ ਕੀਆ ਧੀਰਾ, ਕਿ ਵੀ ਮੈਂ ਬੜੀ ਹੌਲੀ ਹੌਲੀ, ਨੀਠ ਨੀਠ, ਹੌਲੀ ਹੌਲੀ ਆਪਣੇ ਮਨ ਨੂੰ ਪੇਸ਼ੈਂਸ ਦੇ ਵਿੱਚ ਲਿਆਂਦਾ ਹੈ, ਧੀਰਜ ਦੇ ਵਿੱਚ ਲਿਆਂਦਾ ਹੈ, ਸਬਰ ਵਿੱਚ ਲਿਆਂਦਾ ਹੈ। ਉਹ ਸਾਰੀ ਤ੍ਰਿਸ਼ਨਾ ਤੋਂ, ਗਰੀਡ ਤੋਂ, ਦੌੜ ਤੋਂ ਆਪਣੇ ਆਪ ਨੂੰ ਮੈਂ ਸੰਕੋਚਿਆ। ਜਿਨ ਠੱਗ ਠੱਗਿਆ ਸਗਲ ਜਗ ਖਾਵਾ, ਕਿ ਇਹ ਜਿਹੜੀ ਮਾਇਆ ਰੂਪੀ ਠੱਗ ਹੈ, ਇਹਨੇ ਸਾਰਾ ਜੱਗ ਖਾਧਾ ਹੋਇਆ, ਸਾਰਾ ਜੱਗ ਠੱਗਿਆ, ਇਹ ਠਗੌਲੀ ਹੈ, ਇਹਨੇ ਸਭ ਨੂੰ ਠੱਗਿਆ ਹੋਇਆ।
ਜੀ।
ਸੋ ਠੱਗ ਠੱਗਿਆ ਠੌਰ ਮਨ ਆਵਾ, ਪਰ ਮੈਂ ਤਾਂ ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਥਾਂ ਦੇ ਦਿੱਤੀ ਹੈ ਜਿਹਨੇ ਇਸ ਬਾਕੀਆਂ ਨੂੰ ਠੱਗਣ ਵਾਲੇ ਠੱਗ ਨੂੰ ਠੱਗਿਆ ਹੋਇਆ। ਸੋ ਜ਼ਾਹਰ ਹੈ ਕਿ ਜਦੋਂ ਅਸੀਂ ਵਾਹਿਗੁਰੂ ਦੇ ਚਰਨਾਂ ਕਮਲਾਂ ਦਾ ਆਸਰਾ ਲੈਂਦੇ ਤੇ ਫਿਰ ਇਹ ਮ੍ਰਿਗ ਤ੍ਰਿਸ਼ਨਾ, ਇਹ ਠਗੌਰੀ, ਇਹ ਚੰਦੌਲੀ, ਇਹ ਵੀ ਚੰਦੌਲੀ ਵੀ ਇੱਕ ਆਉਂਦਾ ਵੀ ਇੱਕ ਸਿਟੀ ਹੈ ਵਿਚਾਲੇ ਅਸਮਾਨ ਔਰ ਧਰਤੀ ਦੇ, ਹਿੰਦੂਆਂ ਦੀ ਕਹਾਣੀ ਹੈ, ਕਈ ਉਹਦੇ 'ਚ ਹੀ ਫਸੇ ਹੁੰਦੇ ਨੇ।
ਜੀ।
ਤੇ ਕਈ ਵਾਰ ਅਸੀਂ ਜਿਹੜਾ ਉਸ ਸਵਾਦ ਸਵਾਦ ਦੇ ਵਿੱਚ ਹੀ ਤੁਰੇ ਜਾਂਦੇ ਹਾਂ, ਪਤਾ ਹੀ ਨਹੀਂ ਲੱਗਦਾ ਕਦੋਂ ਵਾਲ ਚਿੱਟੇ ਹੋ ਗਏ, ਕਦੋਂ ਸਾਹ ਰੁਕਣਾ ਸ਼ੁਰੂ ਹੋ ਗਿਆ, ਕਦੋਂ ਐਲਰਜੀਜ਼ ਹੋ ਗਈਆਂ, ਕਦੋਂ ਗੋਡੇ ਗਿੱਟੇ ਜਿਹੜੇ ਨੇ ਉਹ ਦੁਖਣ ਲੱਗ ਗਏ। ਚਲੋ ਦੁਨੀਆ ਨੂੰ ਦੱਸਣ ਨੂੰ ਮੂੰਹ ਸਿਰ ਤਾਂ ਬੰਦਾ ਰੰਗ ਰੁੰਗ ਲੈਂਦਾ, ਹੁਣ ਗੋਡਿਆਂ ਤੇ ਕਿਵੇਂ ਕੂਚੀ ਮਾਰੇਗਾ ਜੇ ਗੋਡੇ ਦੁਖਦੇ ਨੇ, ਬੁਢਾਪਾ ਤਾਂ ਆ ਗਿਆ, ਇਹ ਦਰਵਾਜ਼ਾ ਖੜਕਾ ਰਿਹਾ ਬੁਢਾਪਾ ਕਿ ਭਾਈ ਚੱਲ ਹੁਣ ਅਗਲੀ ਵਾਰੀ ਹੈ।
ਆ ਗਿਆ।
ਸੋ ਇਹੀ ਇਸ ਦਾ ਮੈਸੇਜ ਹੈ ਕਿ ਭਾਈ ਉਹ ਨਿਰੰਕਾਰ ਦਿਲ ਦੇ ਅੰਦਰ ਹੈ, ਉਸ ਨੂੰ ਅੰਦਰ ਹੀ ਦੇਖੋ। ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ।
ਮਨ ਖੋਜ ਸੰਗ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।